ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਨਰਕ ਤੇ ਸਵਰਗ ਗਾਹਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਇੱਥੇ ਜ਼ਰੂਰ ਨੇ। ਜੇ ਆਪਾਂ ਕੋਈ ਚੰਗਾ ਕੰਮ ਕਰਦੇ ਹਾਂ ਤਾਂ ਉਹਦਾ ਰਿਜ਼ਲਟ ਆਪਾਂ ਨੂੰ ਜ਼ਰੂਰ ਮਿਲਦਾ। ਜੇ ਆਮ ਨਹੀਂ ਤਾਂ ਕਿਸੇ ਮੁਸੀਬਤ ਵੇਲੇ ਤਾਂ ਉਹ ਕੀਤਾ ਚੰਗਾ ਕੰਮ ਆਪਣੇ ਅੱਗੇ ਜ਼ਰੂਰ ਆਉਂਦਾ, ਆਪਣੀ ਮਦਦ ਜ਼ਰੂਰ ਹੁੰਦੀ ਹੈ। ਬਸ ਸ਼ਰਤ ਇਹ ਹੈ ਕਿ ਉਹ ਚੰਗਾ ਕੰਮ ਬਿਨਾਂ ਕਿਸੇ ਲਾਲਚ ਦੇ ਕੀਤਾ ਜਾਵੇ, ਫਿਰ ਉਹੀ ਚੰਗਾ ਕੰਮ ਸਵਰਗ ਦਾ ਰੂਪ ਲੈ ਲੈਂਦਾ। ਤੇ ਜੇ ਆਪਾਂ ਮਾੜਾ ਕੰਮ ਕੀਤਾ ਤਾਂ ਫਲ ਉਹਦਾ ਵੀ ਮਿਲਣਾ, ਕਿਉਂਕਿ ਇਹ ਕੁਦਰਤ ਦੀ ਖੇਡ ਆ, ਇਹ ਬ੍ਰਹਿਮੰਡ ਦੀ ਖੇਡ ਹੈ ਕਿ ਆਪਾਂ ਜੋ ਆਪਾਂ ਨੂੰ ਚੰਗਾ ਲੱਗਦਾ, ਜੋ ਆਪਾਂ ਕਰਦੇ ਹਾਂ, ਉਹੀ ਆਪਣੇ ਨਾਲ ਹੁੰਦਾ। ਇਵੇਂ ਹੀ ਇੱਕ ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਕੁੜੀ ਸੀ ਜਿਸ ਦੀਆਂ ਦੋਵੇਂ ਲੱਤਾਂ ਨੂੰ ਪੋਲੀਓ ਹੋਇਆ ਸੀ। ਬਹੁਤ ਹੀ ਦੁਖੀ ਰਹਿੰਦੀ ਸੀ, ਉਸਦੇ ਪਰਿਵਾਰ ਵਾਲੇ ਦੁਖੀ ਰਹਿੰਦੇ ਸੀ। ਇੱਕ ਤਰ੍ਹਾਂ ਨਾਲ ਨਰਕ ਭਰੀ ਜ਼ਿੰਦਗੀ ਬਤੀਤ ਕਰਦੀ ਸੀ। ਸਾਵਣ ਦੇ ਮਹੀਨੇ ਤੀਆਂ ਲੱਗਦੀਆਂ ਹੁੰਦੀਆਂ, ਉਹ ਵਿਚਾਰੀ ਉਵੇਂ ਹੀ ਰੁੜ ਰੁੜ ਕੇ ਉੱਥੇ ਤੀਆਂ ਦੇਖਣ ਜ਼ਰੂਰ ਜਾਂਦੀ ਸੀ। ਜਦ ਕਿ ਰਸਤੇ 'ਚ ਕਈ ਜਵਾਕ ਛੋਟੇ ਉਹਦੇ ਰੋੜੀਆਂ ਵੀ ਮਾਰਦੇ, ਉਹਨੂੰ ਤੰਗ ਪਰੇਸ਼ਾਨ ਵੀ ਕਰਦੇ, ਪਰ ਉਹ ਰੁੜਦੀ ਘੁੜਦੀ ਉੱਥੇ ਜ਼ਰੂਰ ਜਾਂਦੀ। ਤੇ ਉੱਥੇ ਜੋ ਕੁੜੀਆਂ ਹੁੰਦੀਆਂ ਤੀਆਂ 'ਚ, ਉਹ ਵੀ ਉਹਦਾ ਬਹੁਤ ਆਦਰ ਮਾਣ ਕਰਦੀਆਂ ਸੀ। ਕਿਤੇ ਉਸ ਨੂੰ ਕੁਛ ਖਾਣ ਨੂੰ ਲਿਆ ਕੇ ਦਿੰਦੀਆਂ ਤੇ ਕਿਤੇ ਕੁਛ। ਉਸ ਦਾ ਵੀ ਮਨ ਲੱਗ ਜਾਂਦਾ ਸੀ ਤੀਆਂ 'ਚ ਜਾ ਕੇ। ਹਰ ਵਾਰ ਦੀ ਤਰ੍ਹਾਂ ਉਹ ਤੀਆਂ 'ਚ ਜਾਂਦੀ ਹੈ ਤੇ ਇੱਕ ਦਿਨ ਕਿਸੇ ਪਿੰਡ ਦਾ ਬਹੁਤ ਹੀ ਅਮੀਰ ਬੰਦਾ ਉੱਥੋਂ ਘੋੜੇ ਤੇ ਨਿਕਲ ਰਿਹਾ ਹੁੰਦਾ। ਉਹ ਦੇਖਦਾ ਕਿ ਨਿੱਕੇ ਨਿੱਕੇ ਜਵਾਕ ਉਸ ਕੁੜੀ ਦੇ ਰੋੜੇ ਮਾਰ ਰਹੇ ਹੁੰਦੇ ਆ ਤੇ ਉਸ ਨੂੰ ਤੰਗ ਕਰ ਰਹੇ ਹੁੰਦੇ ਆ। ਉਸ ਤੋਂ ਉਹ ਦੇਖਿਆ ਨਹੀਂ ਜਾਂਦਾ। ਉਹ ਉਸ ਕੁੜੀ ਦਾ ਨਾਂ ਪਤਾ ਪੁੱਛ ਕੇ ਉਸ ਦੇ ਘਰ ਚਲਿਆ ਜਾਂਦਾ। ਘਰ ਜਾ ਕੇ ਦੋ ਚਾਰ ਬੰਦੇ ਸਿਆਣੇ ਉਹ ਇਕੱਠੇ ਕਰਦਾ ਤੇ ਕੁੜੀ ਦੇ ਪਿਓ ਦੇ ਨਾਲ ਗੱਲ ਕਰਦਾ ਤੇ ਆਪਣੇ ਬਾਰੇ ਸਾਰਾ ਕੁਝ ਦੱਸਦਾ। ਉਹ ਕਹਿੰਦਾ ਵੀ ਮੇਰੇ ਕੋਲੇ ਬਹੁਤ ਜ਼ਮੀਨ ਆ, ਬਹੁਤ ਪੈਸਾ ਵਾ। ਉਸ ਦੀ ਉਮਰ ਘੱਟੋ ਘੱਟ ਨਹੀਂ ਤਾਂ ਪੰਤਾਲੀ ਪੰਜਾਹ ਇਹਦੇ ਕਰੀਬ ਕਰੀਬ ਹੁੰਦੀ ਹੈ। ਤੇ ਉਹ ਕੁੜੀ ਦੇ ਪਿਓ ਤੋਂ ਕੁੜੀ ਦਾ ਹੱਥ ਮੰਗਦਾ। ਉਹ ਦੱਸਦਾ ਕਿ ਮੇਰੇ ਕੋਈ ਔਲਾਦ ਨਹੀਂ, ਇਸ ਲਈ ਮੈਂ ਇਸ ਕੁੜੀ ਨੂੰ ਵਿਆਹ ਕਰਾ ਕੇ ਲੈ ਕੇ ਜਾਣਾ ਚਾਹੁੰਦਾ। ਕੁੜੀ ਦਾ ਪਿਓ ਕਹਿੰਦਾ ਤੇ ਨਾਲ ਹੋਰ ਜਿਹੜੇ ਸਿਆਣੇ ਸੱਜਣ ਸੀ, ਬੰਦੇ ਉਸ ਪਿੰਡ ਦੇ ਇਕੱਠੇ ਹੋਏ ਸੀ, ਉਹ ਸਾਰੇ ਕਹਿਣ ਲੱਗੇ ਕਿ ਤੂੰ ਇਹ ਤੋਂ ਕੀ ਕਰਾਏਂਗਾ, ਇਹ ਤਾਂ ਵਿਚਾਰੀ ਆਪ ਕਰਮਾਂ ਦੀ ਮਾੜੀ ਹੈ। ਉਹ ਕਹਿੰਦਾ ਕੋਈ ਨਹੀਂ ਯਾਰ, ਜੇ ਜਵਾਕ ਨਾ ਵੀ ਹੋਊਗਾ, ਕੋਈ ਔਲਾਦ ਨਾ ਵੀ ਹੋਊਗੀ ਤਾਂ ਇਹਦੀ ਸੇਵਾ ਹੀ ਸਹੀ, ਮੇਰੇ ਕੋਲ ਬਥੇਰਾ ਧਨ ਆ, ਮੈਂ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਨਹੀਂ ਆਉਣ ਦੇਵਾਂਗਾ। ਮੇਰੇ ਤੋਂ ਅੱਜ ਤੀਆਂ ਤੇ ਇਹ ਜਾਂਦੀ, ਜਵਾਕ ਇਹਨੂੰ ਰੋੜੇ ਮਾਰਦੇ ਸੀ, ਇਹਦਾ ਦੁੱਖ ਝੱਲਿਆ ਨਹੀਂ ਗਿਆ। ਜਿਵੇਂ ਮਰਜ਼ੀ ਕਰੋ, ਜਿੱਥੇ ਮਰਜ਼ੀ ਲਿਖਵਾ ਲਓ, ਮੇਰੇ ਹੱਥ ਜੋੜਦਾ ਤੁਹਾਡੇ ਮੂਹਰੇ ਤੇ ਮੈਂ ਇਹਨੂੰ ਲੈ ਕੇ ਜਾਣਾ। ਚਲੋ ਜੀ, ਸਭ ਦੀ ਸਹਿਮਤੀ ਬਣ ਜਾਂਦੀ ਹੈ। ਦੂਸਰੇ ਤੀਸਰੇ ਦਿਨ ਗੁਰਦੁਆਰਾ ਸਾਹਿਬ 'ਚ ਆਨੰਦ ਕਾਰਜ ਕੀਤੇ ਜਾਂਦੇ ਨੇ ਤੇ ਉਹ ਵਿਆਹ ਕੇ ਉਸ ਕੁੜੀ ਨੂੰ ਲੈ ਜਾਂਦਾ। ਕੁਦਰਤ ਦਾ ਨਿਯਮ ਦੇਖੋ, ਦੋ ਸਾਲ ਬਾਅਦ ਉਸ ਕੁੜੀ ਦੇ ਦੋ ਜੌੜੇ ਬੱਚੇ ਹੁੰਦੇ ਨੇ ਤੇ ਦੋਨੇ ਹੀ ਮੁੰਡੇ। ਉਹ ਚੰਗਾ ਪੜ੍ਹਦੇ ਨੇ, ਲਿਖਦੇ ਨੇ, ਵਿਦੇਸ਼ਾਂ 'ਚ ਜਾਂਦੇ ਨੇ ਤੇ ਚੰਗੇ ਕਾਰੋਬਾਰਾਂ ਤੇ ਸੈੱਟ ਹੁੰਦੇ ਨੇ। ਉਹ ਵਿਚਾਰੀ ਨਰਕ ਦੇ ਵਿੱਚੋਂ ਨਿਕਲ ਕੇ ਸਵਰਗ ਦੇ ਵਿੱਚ ਆ ਗਈ ਸੀ ਤੇ ਉਸ ਇਨਸਾਨ ਦੇ ਜਿਸ ਨੇ ਉਸ ਨਾਲ ਵਿਆਹ ਕਰਾਇਆ ਸੀ, ਉਸ ਨੂੰ ਔਲਾਦ ਦੀ ਲੋੜ ਸੀ, ਤਾਂ ਪਰਮਾਤਮਾ ਨੇ ਉਹਦੀ ਵੀ ਸੁਣੀ। ਉਹਨੇ ਕੋਈ ਚੰਗਾ ਕੰਮ ਕੀਤਾ, ਉਹਨੇ ਉਸ ਕੁੜੀ ਨਾਲ ਵਿਆਹ ਕਰਾ ਕੇ ਉਹਨੂੰ ਨਰਕ ਚੋਂ ਸਵਰਗ ਦੇ ਵਿੱਚ ਕੱਢਿਆ ਬਿਨਾਂ ਲਾਲਚ ਦਿਓ, ਕਿਉਂਕਿ ਉਸਦੇ ਦਿਮਾਗ 'ਚ ਸੱਚੀ ਮੁੱਚੀ ਸੀ ਵੀ ਕੋਈ ਗੱਲ ਨਹੀਂ, ਔਲਾਦ ਨਾ ਵੀ ਹੋਊਗੀ ਤਾਂ ਮੇਰੀ ਸੇਵਾ ਸਹੀ। ਤੇ ਉਹਦੀ ਸੇਵਾ ਅਕਾਲ ਪੁਰਖ ਨੇ ਪ੍ਰਵਾਨ ਕੀਤੀ ਤੇ ਉਸਦੇ ਦੋ ਬੱਚੇ ਹੋਏ। ਤਾਂ ਹੀ ਤਾਂ ਕਹਿੰਦੇ ਆ ਦੋਸਤੋ ਕਿ ਚੰਗਾ ਕਰੋਗੇ ਤਾਂ ਤੁਹਾਨੂੰ ਚੰਗਾ ਮਿਲੂਗਾ, ਮਾੜਾ ਕਰੋਗੇ ਤਾਂ ਤੁਹਾਨੂੰ ਮਾੜਾ। ਬਸ ਚੰਗਾ ਕਰਨ ਵੇਲੇ ਇੰਨਾ ਕੁ ਜ਼ਰੂਰ ਸੋਚ ਲਿਓ ਕਿ ਉਹਦੇ 'ਚ ਕੋਈ ਬਹੁਤਾ ਲਾਲਚ ਨਾ ਹੋਵੇ ਆਪਣਾ, ਫਿਰ ਉਹਦਾ ਫਲ ਬਹੁਤ ਵੱਡਾ ਮਿਲਦਾ। ਥੋੜ੍ਹਾ ਦੇਰੀ ਨਾਲ ਮਿਲ ਜੇ ਕੋਈ ਗੱਲ ਨਹੀਂ, ਪਰ ਮਿਲੂਗਾ ਜ਼ਰੂਰ। ਉਹਦੇ ਘਰ ਦੇਰ ਆ, ਅੰਧੇਰ ਨਹੀਂ। ਇਹ ਜੋ ਕਹਾਣੀ ਸੁਣਾਈ ਤੁਹਾਨੂੰ ਉਸ ਕੁੜੀ ਦੀ ਤੇ ਉਸ ਅਮੀਰ ਬੰਦੇ ਦੀ, ਇਹ ਇੱਕ ਸੱਚ ਤੇ ਆਧਾਰਿਤ ਹੈ, ਜੋ ਕਿ ਸਵਰਨ ਸਿੰਘ ਪਤੰਗ ਨੇ ਲਿਖੀ ਹੋਈ ਹੈ। ਕਹਾਣੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਕਰ ਦੇਣਾ, ਮੇਰੇ ਪੇਜ ਨੂੰ ਫੋਲੋ ਕਰ ਲੈਣਾ ਤੇ ਸ਼ੁਕਰਾਨਾ ਕਰਨਾ ਰੱਬ ਦਾ ਹਰ ਵੇਲੇ, ਜਿਸ ਸਥਿਤੀ 'ਚ ਵੀ ਹੋ, ਜਿੱਥੇ ਵੀ ਹੋ, ਜਿਵੇਂ ਵੀ ਹੋ। ਤੇ ਧੰਨਵਾਦ। ਹੁਣ ਮੈਨੂੰ ਦਿਓ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਮਿਲਦੇ ਹਾਂ ਆਪਾਂ ਅੱਗੇ ਕਿਸੇ ਨਵੀਂ ਵੀਡੀਓ ਨਵੀਂ ਕਹਾਣੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।